ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ ਮੇਰਾ ਥੋਬੜਾ ਕਿੱਦਾਂ ਦਾ ਲੱਗ ਰਿਹਾ, ਬਟ ਹਜੇ ਮੈਂ ਤਿਆਰ ਨਹੀਂ ਹੋਈ, ਹੁਣ ਮੈਂ ਤਿਆਰ ਹੋਵਾਂਗੀ। ਆ ਦੇਖ ਲਓ, ਆ ਪਿਆ ਹੈ ਸਾਡਾ ਮੇਕਅਪ ਦਾ ਸਮਾਨ ਸਾਰਾ। ਤੇ ਰੋਜ਼ੀ ਜਿਹੜੀ ਹੈ ਮੋਹਾਲੀ ਤੋਂ ਆਈ ਹੈ ਕਿ ਬਠਿੰਡੇ ਤੋਂ? ਬਠਿੰਡੇ ਤੋਂ ਆਈ ਹੈ ਅੱਜ ਇਹ, ਤੇ ਹੁਣ ਇਹ ਤਿਆਰ ਹੋ ਰਹੀ ਆ ਫਟਾਫਟ। ਅਸੀਂ ਰਾਜੂ ਨੇ ਸਾਨੂੰ ਟਾਈਮ ਦਿੱਤਾ ਸੀਗਾ ਪੂਰੇ ਨੌਂ ਵਜੇ, ਕਹਿੰਦਾ ਤੁਸੀਂ ਸੈੱਟ ਤੇ ਪਹੁੰਚ ਜਾਣਾ ਹੈ, ਤੇ ਨੌਂ ਵਜੇ ਅਸੀਂ ਸੈੱਟ ਤੇ ਪਹੁੰਚ ਚੁੱਕੇ ਹਾਂ, ਬਟ ਰਾਜੂ ਹਜੇ ਤੱਕ ਤਿਆਰ ਨਹੀਂ ਹੋਇਆ। ਆ ਬੈਠਾ, ਤੁਸੀਂ ਇਹਨੂੰ ਜਾਣਦੇ ਹੋ, ਜਤਿੰਦਰ ਟਿੰਕਾ। ਟਿੰਕੇ।
ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, ਆਦਾਬ, ਨਮਸਤੇ। ਮੈਂ ਤੁਹਾਡਾ ਆਪਣਾ ਜਤਿੰਦਰ ਟਿੰਕਾ।
ਬਸ, ਬਹੁਤ ਹੋ ਗਿਆ। ਤੇ ਮੈਂ ਦੱਸਣਾ ਚਾਹੁੰਦੀ ਸੀਗੀ ਕਿ ਅੱਜ ਅਸੀਂ ਸੋਚਿਆ ਸੀਗਾ ਕਿ ਅੱਜ ਅਸੀਂ ਜਲਦੀ ਸ਼ੂਟ ਸ਼ੁਰੂ ਕਰਾਂਗੇ। ਰਾਜੂ ਕਹਿੰਦਾ ਵੀ ਦੁਪਹਿਰੇ ਨਾ ਅਸਲ ਦੇ ਵਿੱਚ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ, ਕਿਉਂਕਿ ਸਾਡੀ ਵੀਡੀਓ ਦੇ ਜਿਹੜੇ ਮੂਵੀ ਦੇ ਸੀਨ ਹੁੰਦੇ ਨੇ ਹੱਦ ਤੋਂ ਜ਼ਿਆਦਾ ਬਾਹਰ ਦੇ ਹੁੰਦੇ ਨੇ ਨਾ, ਤੁਸੀਂ ਦੇਖੀ ਹੋਣੀ ਹੈ, ਕਿਉਂਕਿ ਤਾਂ ਕਰਕੇ ਅਸੀਂ ਸੋਚਿਆ ਦੁਪਹਿਰੇ ਅਸੀਂ ਕਰਾਂਗੇ ਰੈਸਟ ਜਿੰਨਾ ਹੋ ਸਕੇ। ਅੱਜ ਅਸੀਂ ਸ਼ੂਟ ਹੁਣ ਸਟਾਰਟਿੰਗ ਸ਼ੁਰੂ ਕਰ ਦਾਂਗੇ ਫਟਾਫਟ ਮਾਰਨਿੰਗ, ਤੇ ਰਾਤ ਨੂੰ ਸ਼ਾਮ ਨੂੰ ਅਸੀਂ ਟਾਈਮ ਨਾਲ ਆਪਣੇ ਆਪਣੇ ਘਰਾਂ ਨੂੰ ਪਹੁੰਚ ਜਾਂਗੇ। ਤੇ ਤੁਹਾਨੂੰ ਕੁਝ ਹੋਰ ਬੰਦਿਆਂ ਨਾਲ ਮਿਲਾਉਂਦੇ ਆ ਮਿਲਾਉਂਦੇ ਆ। ਰਿਹਾ ਬੰਦਾ ਇੱਧਰ ਦੇਖੋ, ਆ ਦੋ ਚੋਰ ਨੇ ਸਾਡੇ ਘਰੇ, ਤੁਸੀਂ ਦੇਖ ਸਕਦੇ ਹੋ, ਕਾਲੇ ਕੱਪੜੇ ਵਾਲੇ। ਨਹੀਂ, ਇੱਕ ਹੈ ਸਾਡੇ ਨਾਲ ਜਸ਼ਨ ਜਿਹੜਾ ਸਾਡਾ ਡੀਓਪੀ ਹੈ, ਤੇ ਇੱਕ ਹੈ ਸਾਡੇ ਨਾਲ ਅਮਨ ਵੀਰਾ ਜਿਹੜਾ ਸਾਡੀ ਰਕਸ਼ਾ ਕਰਦਾ ਹੈ, ਸਾਡੇ ਨਾਲ ਰਹਿੰਦਾ, ਸਾਡਾ ਬਾਉਂਸਰ, ਠੀਕ ਹੈ।
ਸਕ੍ਰੈਚਸ ਪਏ ਯਾਰ ਐਂ ਸਿੱਧੀ ਦੱਸਦਾ ਮੈਂ
ਤੇ ਬਾਉਂਸਰ ਵੀ ਕੀ, ਮਤਲਬ ਸਾਡਾ ਬਹੁਤ ਅ, ਭੈਣ ਭਰਾਵਾਂ ਵਾਲਾ ਪਿਆਰ ਹੈ ਸਾਰਿਆਂ ਦਾ, ਕਿ ਨਹੀਂ ਵੀਰੇ?
ਹਾਂਜੀ।
ਠੀਕ ਹੈ ਜੀ, ਤੇ ਬਣੇ ਰਹੋ ਤੁਸੀਂ ਸਾਰੇ ਜਣੇ ਸਾਡੇ ਨਾਲ ਮੇਰੇ ਵਲੌਗ ਦੇ ਵਿੱਚ, ਛੋਟੇ ਛੋਟੇ ਵਲੌਗਾਂ ਦੇ ਵਿੱਚ ਬਣੇ ਰਹੋ।
ਬਾਕੀ ਲੇਟ ਜਾ।
ਤੁਹਾਨੂੰ ਦੱਸੀ ਜਾਵਾਂਗੇ ਅਸੀਂ ਕੀ ਕੁਛ ਕਰਦੇ ਹਾਂ।
ਫਿਰ ਹੁਣ ਕੀ ਕਰਾਂ?
Thank you. ਸੱਚੀ ਮੇਰਾ ਥੋਬੜਾ ਬਹੁਤ ਗੰਦਾ ਲੱਗ ਰਿਹਾ ਯਾਰ। ਹੁਣ ਦੇਖਿਓ ਮੈਂ ਘੈਂਟ ਜੀ ਤਿਆਰ ਹੋ ਕੇ ਫਿਰ ਦਿਖੇਗੀ ਸ਼ਿੰਦਰ।
ਦਸ ਹਜ਼ਾਰ ਫੀਸ ਹੋ ਜਾਣਾ ਲੇਟ ਜਾ ਕਰਕੇ।